ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਮਿਲੋ ਵੀਰ ਵੰਸ਼ ਨੂੰ। ਹੋਰ ਵੀਰੇ, ਕੀ ਹਾਲ ਹੈ ਜੀ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਹੈ ਜੀ, ਕਾਇਮ ਆ ਸਿਹਤਾਂ?
ਵਧੀਆ, ਤੁਸੀਂ ਸੁਣਾਓ? ਵਧੀਆ ਜੀ।
ਠੀਕ ਹੈ ਜੀ। ਬਾਈ ਦਾ ਹੁਣ ਤੁਹਾਨੂੰ ਦੁਬਾਰਾ ਦੁਬਾਰਾ ਜਾਣ ਪਛਾਣ ਕਰਾਉਣ ਦੀ ਲੋੜ ਨਹੀਂ ਹੈਗੀ, ਤੇ ਪੂਰਾ ਫੇਮਸ ਆ ਸਾਡਾ ਵੀਰ। ਤੇ ਟਰੈਕਟਰ ਤੁਹਾਡੇ ਵਾਸਤੇ ਨਵੇਂ ਲਿਆਂਦੇ ਬਾਈ ਅੱਜ। ਤੇ ਵੀਰ, ਕਿਵੇਂ, ਓਕੇ ਦੀ ਰਿਪੋਰਟ ਆ?
ਐਨ ਓਕੇ ਰਿਪੋਰਟ।
ਸਿਰਾ ਅੱਜ ਥੋੜਾ ਜਿਹਾ ਬੋਲ ਠੰਡਾ ਜਿਹਾ ਗਿਆ, ਚੱਕਰ ਆ?
ਥੋੜੀ ਤਬੀਅਤ ਖਰਾਬ ਹੈ, ਬਿਮਾਰ ਚੱਲਦਾ ਪਿਆ।
ਅੱਛਾ, ਅੱਜ ਉਕਣਾ ਗੜਕ ਜੀ ਨਹੀਂ ਹੈਗੀ ਬਾਤ।
ਗੜਕ ਜੀ ਹੋਣੀ ਹੈ, ਗਲਾ ਵੀ ਬੈਠਾ ਵਾ ਅੱਜ, ਕਿਆ ਕਰੀਏ।
ਅੱਛਾ ਬਾਈ, Farmtrac ਏਜੰਸੀ ਰੋਪੜ ਦਿਖਾ ਦੇ ਉਧਰ, ਉਹ ਖੜੇ ਨਵੇਂ ਟਰੈਕਟਰ। ਤੇ ਜਿਵੇਂ ਅਸੀਂ ਤੁਹਾਨੂੰ ਅੱਗੇ ਵੀ ਦੱਸਦੇ ਹੁੰਦੇ ਬਾਈ, ਇਹ Farmtrac ਵਾਲਿਆਂ ਕੋਲ Farmtrac ਹੀ ਆਉਂਦੇ ਹੁੰਦੇ ਆ। ਇਹ ਗੱਲ ਅੱਜ ਤੁਹਾਨੂੰ ਫੇਰ ਸੱਚ ਸਾਬਤ ਕਰਤੀ। ਚਾਰ ਟਰੈਕਟਰ ਖੜੇ ਆ, ਚਾਰ ਦੇ ਚਾਰੇ Farmtrac ਹੈ ਬਾਈ।
Farmtrac ਹੈ, Farmtrac
ਬਾਈ, ਮੇਰੇ ਹਿਸਾਬ ਨਾਲ ਜੇ ਇਹਨਾਂ ਕੋਲ 50 ਟਰੈਕਟਰ ਇਹਨਾਂ ਨੇ ਵੇਚੇ ਹੋਣਗੇ ਨਵੇਂ, ਤਾਂ ਇਹਨਾਂ ਕੋਲ 40 ਟਰੈਕਟਰ Farmtrac ਆਏ ਹੋਣਗੇ ਬਾਈ।
ਆਏ ਹੋਣਗੇ, ਵਿੱਚ ਵੀ ਮਿਕਸਅਪ ਵੀ ਆਏ ਆ।
ਹਾਂ, ਠੀਕ ਆ। ਤੇ ਵੀਰ, ਟਰੈਕਟਰ ਦਿਖਾਉਣੇ ਆਪਾਂ ਤੁਹਾਨੂੰ ਚਾਰ, Farmtrac 45, Farmtrac 60, ਫੇਰ 60, ਫੇਰ 45। ਠੀਕ ਹੈ ਜੀ। ਤੇ ਵੀਰ, ਇਹ ਤੇ ਸ਼ੁਰੂ ਕਰੀਏ ਫਿਰ।
ਤੇ ਸ਼ੁਰੂ ਕਰ ਲੈਂਦੇ ਆ।
ਇਹਦਾ ਰੇਟ ਦੱਸ ਬਾਈ, ਨਾ ਸੌਰੀ, ਰੇਟ ਨਹੀਂ ਦੱਸਿਆ, ਇਹਦਾ ਮਾਡਲ ਦੱਸ ਕਿਹੜਾ।
ਇਹ ਬਾਈ 17 ਮਾਡਲ ਹੈ ਇਹ, ਟਰੈਕਟਰ ਸਾਰਾ ਓਰੀਜਨਲ ਹੈ।
ਓਕੇ, ਇਹ ਵੀਰ ਦਿਖਾ। ਓਕੇ, ਠੀਕ ਲਾ ਬਾਈ, ਜੋ ਜੋ ਗੱਲਬਾਤ ਹੋ ਗਈ ਆਪਣੀ ਹੁਣੀ ਦੱਸਦੀ। ਮੁੱਢਲੇ ਟਾਇਰ ਘਸੇ ਵੇ ਆ ਬਾਈ, 20 ਕੁ ਪੈਸੇ ਆ। ਪਿਛਲੇ ਟਾਇਰ ਹੈਗੇ ਆ ਤਕਰੀਬਨ।
40 ਕੁ ਪੈਸੇ ਟਾਇਰ ਹੈਗੇ ਆ।
ਪਿਛਲੇ ਟਾਇਰ ਯਾਰ ਜਾ ਤੂੰ 65-70 ਪੈਸੇ ਟਾਇਰ ਆ ਬਾਈ।
ਹਾਂ, 30-40 ਪੈਸੇ ਹੋਣੇ।
ਬਾਕੀ ਤੁਸੀਂ ਦੱਸ ਦਿਓ ਬਾਈ, ਮੁੰਡਾ ਥੋੜਾ ਜਿਹਾ ਹਜੇ ਅਣਜਾਣ ਆ, ਘੱਟ ਪਤਾ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਵੀਰੇ ਟਾਇਰ ਰਿਮਾਂ ਰੂਮਾਂ ਦੇ ਕਿਨਾਰੀ ਰੰਗ ਬਾਈ ਥੋੜਾ ਜਿਹਾ ਘੱਟ ਹੈ। ਬਾਕੀ ਟਰੈਕਟਰ ਦੇਖ ਲਓ। ਬਾਕੀ ਮੁੰਡਾ ਕਹਿੰਦਾ ਓਰੀਜਨਲ ਆ ਟਰੈਕਟਰ ਸਾਰਾ। ਠੀਕ ਆ ਜੀ। ਬਾਕੀ ਬਾਈ ਇੱਕ ਇਹਨਾਂ ਦੀ ਭੈੜ ਹੈਗੀ ਆ, ਟਰੈਕਟਰ ਨੂੰ ਧੋਂਦੇ ਧੂੰਦੇ ਨਹੀਂ ਜਮਾ ਹੀ ਹੈਗੇ। ਠੀਕ ਆ, ਮਿੱਟ ਚੜਿਆ ਵਾ ਟਰੈਕਟਰਾਂ ਦੇ ਉੱਪਰ ਪੂਰਾ।
ਮਿੱਟ ਚੜਨਾ ਹੀ ਆ, ਉਹ ਦੇਖੋ ਟ੍ਰੈਫਿਕ ਤੇ ਚੱਲ, ਟ੍ਰੈਫਿਕ ਹੀ ਦਿਖਾ ਮਾੜਾ ਜਿਹਾ ਉੱਧਰ।
ਠੀਕ ਆ। ਸਟਾਰਟ ਹੁੰਦਾ ਬਾਈ? ਸਟਾਰਟ ਹੁੰਦਾ?
ਸਟਾਰਟ ਹੁੰਦਾ ਜੀ, ਸਟਾਰਟ ਹੁੰਦਾ। ਹਾਂਜੀ ਹਾਂਜੀ।
ਜਸ਼ਨ ਵੀਰੇ, ਸਟਾਰਟਿੰਗ ਕਰਾ ਚੱਕ।
ਮੀਟਰ ਮੋਟਰ ਸਾਰਾ ਕੋਈ ਵਰਕਿੰਗ ਹੈ ਇਹਦਾ।
ਉਧਰੋਂ ਦਿਖਾ ਦੇ ਵੀਰੇ। ਮਾਡਲ 17 ਵੀਰੇ, Farmtrac 45 ਬਾਈ, ਮਾਡਲ 17।
17 ਜੀ।
ਠੀਕ ਹੈ ਜੀ। ਬਾਕੀ ਬਾਈ ਕਹਿੰਦਾ ਕੰਡੀਸ਼ਨ ਦਾ ਓਰੀਜਨਲ ਹੈ। ਟਾਇਰ ਪਿਛਲੇ 65-70 ਪੈਸੇ, ਮੁਰਲੇ ਟਾਇਰ 25-30 ਪੈਸੇ ਆ। ਬਾਕੀ ਤੁਸੀਂ ਸਾਰੇ ਟਰੈਕਟਰਾਂ ਦੀ ਆਪਦੀ ਤਸੱਲੀ ਆਪਣੀ ਆ ਕੇ ਕਰਨੀ ਹੈ ਮੌਕੇ ਤੇ ਜੀ। ਨੰਬਰ BB 12 ਰੋਪੜ ਹੈ।
ਹਾਂਜੀ, ਰੋਪੜ ਦਾ ਜੀ।
ਠੀਕ ਹੈ ਜੀ। ਤੇ ਇੱਧਰ ਨੂੰ ਆ ਜਾ ਬਾਈ ਜਸ਼ਨ ਵੀਰੇ, ਆ ਜਾ, ਉੱਧਰ ਨੂੰ ਆ ਜਾ। ਤੇ ਇਹਦਾ ਵੀਰੇ ਮੁੱਲ ਮੱਲ ਦਾ ਕੀ ਹਿਸਾਬ ਕਿਤਾਬ ਆ ਜੀ? ਮੁੱਲ ਦੱਸਿਓ ਜਾਇਜ਼ ਵੀਰੇ, ਸੀਜ਼ਨ ਆਫ ਹੈ।
ਜਾਇਜ਼ ਬਾਈ, ਲੈਣੇ ਦੇਣੇ ਵਾਲੀ ਕਹਾਣੀ ਕਰਨੀ।
ਠੀਕ ਹੈ, ਟਰੈਕਟਰਾਂ ਦਾ ਗਾਹਕ ਘੱਟ ਹੈ, ਤਾਂ ਕਰਕੇ ਰੇਟ ਮੰਗਣੇ ਜਾਇਜ਼ ਵੀ, ਜਿਹੜਾ ਕੋਈ ਆਵੇ ਲੈਣ ਆਵੇ, ਮਾੜਾ ਮੋਟਾ, ਚਲੋ ਮਾੜਾ ਮੋਟਾ ਤਾਂ ਸੌਦੇ ਜੋਗੀ ਜ਼ਿਆਦਾ ਰੱਖਣੀ ਆ। ਕਿੰਨਾ ਰੇਟ ਆ ਦੱਸ?
370 ਰੇਟ ਹੈ ਭਾਈ ਇਹਦਾ।
ਅੱਛਾ।
3,70,000 ਰੁਪਈਆ। ਬਾਕੀ ਮੌਕੇ ਤੇ ਸੋਹਣਾ ਮਾਣ ਤਾਨ ਹੋ ਜਾਊਗਾ।
ਬਾਈ ਆਪਾਂ ਚਲੋ ਡਿਮਾਂਡ ਇਹਦੀ 5000 ਹੋਰ ਘਟਾ ਦਿੰਦੇ ਆ, 3,65,000 ਡਿਮਾਂਡ। ਠੀਕ ਹੈ ਵੀਰੇ, ਬਾਕੀ ਮੌਕੇ ਤੇ।
ਐ ਕਰ ਲਓ, ਮੌਕੇ ਤੇ ਕਰ ਲਾਂਗੇ ਬਾਕੀ।
ਠੀਕ ਹੈ ਵੀਰੇ, ਬਾਕੀ ਬਾਈ ਆ ਕੇ ਦੇਖੋ ਮੇਰਾ ਵੀਰ। ਅੱਗੇ ਆ ਬਾਈ, ਇਹਦੇ ਬਾਰੇ ਦੱਸ ਕਿਆ ਕਿਆ ਹਿਸਾਬ ਕਿਤਾਬ ਹੈ। Farmtrac 60 super max simple steering.
ਇਹ ਮੈਕਸ,
ਠੀਕ ਹੈ ਜੀ।
ਇਹ 12 ਮਾਡਲ ਟਰੈਕਟਰ ਹੈ ਜੀ।
12 ਮਾਡਲ ਹੈ ਜੀ।
ਹਾਂਜੀ,
ਠੀਕ ਹੈ ਜੀ, 12 ਮਾਡਲ ਆ। ਪਿਛਲੇ ਟਾਇਰ ਬਾਈ ਤਕਰੀਬਨ 80 ਪੈਸੇ ਆ MRF ਦੇ, ਮੁਰਲੇ ਟਾਇਰ 50-60 ਪੈਸੇ MRF ਦੇ। ਠੀਕ ਹੈ ਜੀ। ਤੇ ਬਾਈ ਇਹਦੀ ਸ਼ੋਅ ਤੇ ਮਾੜੀ ਮਾੜੀ ਹਲਕੀ ਹਲਕੀ ਟੱਚਿੰਗ ਹੋਈ ਵੀ ਆ, ਬਾਕੀ ਟਰੈਕਟਰ ਸਾਰਾ ਓਰੀਜਨਲ A to Z, ਸਿਰਫ ਆਹ ਉੱਪਰ ਉੱਪਰਲੇ ਪੱਲੇ ਤੇ ਟੱਚਿੰਗ ਹੋਈ ਵੀ ਆ। ਠੀਕ ਆ ਵੀਰੇ, ਦੱਸ ਕੇ ਦੇਣਾ ਜੋ ਗੱਲਬਾਤ ਹੈਗੀ ਆ।
ਟੱਚਿੰਗ ਹੋਈ ਵੀ ਹੈ। ਹਾਂਜੀ, ਬਾਅਦ ਚ ਲੜਾਈ ਝਗੜੇ ਵਾਲਾ ਕੰਮ ਰਹਿੰਦਾ।
ਬਾਕੀ ਟਰੈਕਟਰ ਸਾਰੇ ਓਰੀਜਨਲ ਆ ਬਾਈ, ਬਾਕੀ ਕਿਤੇ ਬਾਡੀ ਲਾਈਨ ਦੇ, ਰਿਮਾਂ ਤੇ, ਮਗਰਾੜਾਂ ਤੇ ਕਿਤੇ ਟੱਚਿੰਗ ਨਹੀਂ। ਜਿਵੇਂ ਵੀਰੇ ਪਿੱਛੋਂ ਦਿਖਾ ਦੇ ਟਰੈਕਟਰ, ਪਿੱਛੋਂ ਦਿਖਾ ਦੇ। ਮਰਾੜ ਮੂੜ ਦੇਖੋ ਐਨ ਪਏ ਆ ਬਾਈ, ਧੋਣੇ ਧੂਣੇ ਵਾਲਾ ਟਰੈਕਟਰ ਜ਼ਰੂਰ ਹੈਗਾ, ਬਾਕੀ ਟਰੈਕਟਰ ਫੁੱਲ ਚੰਗਾ ਬਾਈ। ਠੀਕ ਹੈ ਜੀ। ਲੋ ਜੀ, ਰਿਮਾਂ ਰੁਮਾਂ ਰੰਗ ਦਿਖਾ ਦੇ ਬਾਈ ਚੰਗੀ ਤਰ੍ਹਾਂ। 12 ਮਾਡਲ ਆ ਬਾਈ। ਤੇ ਇਹਦਾ ਵੀਰੇ ਰੇਟ
ਇਹਦਾ ਭਾਈ 370।
ਜਾਇਜ਼ ਕਰੋ ਵੀਰੇ ਯਾਰ, ਜ਼ਿਆਦਾ ਰੇਟ, ਸਾਦਾ ਸਟੀਅਰਿੰਗ ਹੈ, ਟਰੈਕਟਰ ਵਧੀਆ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਜਾਇਜ਼ ਹੈ, ਬਿਲਕੁਲ ਜਾਇਜ਼ ਰੇਟ ਹੈ ਬਾਕੀ।
ਇਹਦਾ ਬਾਈ 360 ਮੁੱਲ ਕਰ ਦਿੰਦੇ ਆਪਾਂ, ਬਾਕੀ ਇਹਦਾ ਮੌਕੇ ਤੇ ਮਾਣ ਤਾਣ ਥੋੜਾ ਵਧੀਆ ਕਰਾ ਦਾਂਗੇ, ਵੱਧ ਤੋਂ ਵੱਧ। ਠੀਕ ਹੈ ਵੀਰੇ।
ਚਲੋ ਠੀਕ ਹੈ ਜੀ।
ਹਾਂਜੀ, ਅੱਗੇ ਬਾਈ ਫੇਰ ਆ ਗਿਆ Farmtrac 60। ਇਹ ਬਾਈ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ। ਠੀਕ ਹੈ ਜੀ। ਪਿਛਲੇ ਟਾਇਰ 60-65 ਪੈਸੇ ਆ, ਮੂਹਰਲੇ ਟਾਇਰ ਵੀ ਤਕਰੀਬਨ ਇੰਨੇ ਕੁ ਆ ਬਾਈ, ਅੱਧੇ ਕੁ ਲਾ ਲਓ, ਅੱਧੇ ਲਾ ਲਓ, 50-55 ਪੈਸੇ ਲਾ ਲਓ। ਤੇ ਮਾਡਲ 10 ਹੈ ਵੀਰੇ, 10 ਮਾਡਲ ਹੈ।
10 ਮਾਡਲ ਹੈ ਜੀ।
ਠੀਕ ਹੈ ਜੀ। ਟਰੈਕਟਰ ਪੂਰਾ ਵਧੀਆ ਬਾਈ, ਓਕੇ ਹੈ। ਤੇ ਸਟਾਰਟਿੰਗ ਸ਼ੂਟਿੰਗ ਦਿਖਾ ਦਈਏ ਵੀਰੇ।
ਸਟਾਰਟਿੰਗ ਦਿਖਾ ਦਿਓ।
ਲਓ ਜੀ ਬਾਈ। ਬਾਈ ਆਪਾਂ ਤੁਹਾਨੂੰ ਵੀਡੀਓ ਵਿੱਚ ਸਿਰਫ ਟਰੈਕਟਰ ਆਲੇ ਦੁਆਲੇ ਤੇ ਸਟਾਰਟ ਕਰਕੇ ਦਿਖਾ ਸਕਦੇ ਹਾਂ, ਬਾਕੀ ਜਿਹੜੀ ਤੁਸੀਂ ਇੰਜਨ ਗੇਅਰ ਦੀ ਤਸੱਲੀ ਹੈ ਉਹ ਆ ਕੇ ਆਪਣੀ ਆਪ ਕਰਨੀ ਹੈ।
ਉਹ ਇੱਥੇ ਆ ਕੇ ਕਰ ਸਕਦੇ।
ਠੀਕ ਹੈ ਜੀ। ਸਾਡੀਆਂ ਗੱਲਾਂ ਤੇ ਜਾਂ ਆਹ ਮੁੰਡੇ ਦੀ ਗੱਲਾਂ ਤੇ ਯਕੀਨ ਨਹੀਂ ਕਰਨਾ। ਠੀਕ ਹੈ ਜੀ, ਜਿਹੜੀ ਗੱਲ ਹੈਗੀ ਬਾਈ, ਠੀਕ ਹੈ। ਕਿਉਂਕਿ ਜਿੰਨੇ ਵੀ ਪੁਰਾਣੇ ਟਰੈਕਟਰ ਸਾਡੀਆਂ ਏਜੰਸੀਆਂ 'ਚ ਆਉਂਦੇ ਨੇ, ਸਾਰੇ ਜ਼ਿਮੀਂਦਾਰ ਵੀਰਾਂ ਦੇ ਚੱਲੇ ਹੋਏ ਟਰੈਕਟਰ ਆਉਂਦੇ ਆ।
ਚੱਲੇ ਹੋਏ ਨੇ।
ਇਹ ਆਪਣੇ ਆਪ ਦੇਖ ਕੇ ਲਿਆਉਂਦੇ, ਤੁਸੀਂ ਆਪਣਾ ਦੇਖ ਕੇ ਲੈ ਕੇ ਜਾਣਾ। ਟਰੈਕਟਰ ਸਾਰੇ ਵੈਸੇ ਵਧੀਆ ਹੁੰਦੇ ਨੇ, ਜਿਹੜਾ ਜ਼ਿਮੀਂਦਾਰ ਵਿੱਚ ਦੇ ਕੇ ਜਾਂਦਾ ਉਹ ਬਹੁਤ ਸਿਫਤਾਂ ਕਰਕੇ ਜਾਂਦਾ ਆਪਣੇ ਟਰੈਕਟਰ ਦੀਆਂ ਵੀ ਮੇਰੇ ਟਰੈਕਟਰ ਵਰਗਾ ਟਰੈਕਟਰ ਨਹੀਂ ਕਿਸੇ ਕੋਲ। ਪਰ ਆਪਾਂ ਜਾਣੀ ਕਿ ਹਰੇਕ ਵੀਡੀਓ 'ਚ ਹੁਣ ਆਪਾਂ ਨੇ ਕਹਿਣਾ ਸ਼ੁਰੂ ਕਰਤਾ ਬਈ ਆ ਬਾਈ ਆਪਣੀ ਤਸੱਲੀ ਕਰਕੇ, ਚਾਹੇ ਸੱਤ ਤੇ ਲੈ ਜਾਣਾ, ਚਾਹੇ ਹੋਰ ਤੇ, ਚਾਹੇ ਤੁਸੀਂ ਕਿਤੇ ਦੇ ਵੀ ਟਰੈਕਟਰ ਲੈਣਾ, ਚਾਹੇ ਤੁਸੀਂ ਜ਼ਿਮੀਂਦਾਰ ਤੇ ਹੀ ਲੈ ਰਹੇ ਆ ਟਰੈਕਟਰ। ਠੀਕ ਹੈ ਜੀ।
ਤਸੱਲੀ ਕਰਕੇ ਆਪਣਾ ਟਰੈਕਟਰ ਲੈ ਕੇ ਜਾਓ।
ਹਾਂ, ਕਿਸੇ ਦੀ ਗੱਲ ਤੇ ਯਕੀਨ ਨਹੀਂ ਕਰਨਾ, ਆਪਣੀ ਤਸੱਲੀ ਆਪ ਕਰਨੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਬਾਈ। ਠੀਕ ਹੈ, ਆਪਾਂ ਤੁਹਾਨੂੰ ਤਾਂ ਕਰਕੇ ਇਹ ਗੱਲ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ। ਇਹ ਮਾਡਲ ਦੇਣਾ ਸੀ 10 ਬਾਈ।
10।
ਠੀਕ ਆ।
ਕੰਡੀਸ਼ਨ ਦਾ ਓਰੀਜਨਲ ਆ।
ਹਾਂਜੀ।
ਜਸ਼ਨ ਵੀਰੇ, ਉਧਰ ਨੂੰ ਦਿਖਾ ਦੇ, ਕੈਮਰਾ ਮਾਰ ਦੇ। ਲੈ ਬਾਈ, ਬੰਪਰ ਬੁੰਪਰ ਲੱਗਿਆ ਹੋਇਆ ਜੀ। ਆ ਥੋੜਾ ਜਿਹਾ ਰੰਗ ਹਲਕਾ ਜਿਹਾ ਉਰੇ ਤੇ ਘਟਿਆ ਵਾ ਜੀ। ਤੇ ਬਾਕੀ ਉਰੇ ਦਿਖਾ ਦੇ ਜਸ਼ਨ ਵੀਰੇ, ਬਾਡੀ ਲਾਈਨ ਦਾ ਰੰਗ ਦਿਖਾ ਇੱਧਰ ਨੂੰ ਦੁਬਾਰਾ ਆ ਕੇ।
ਓਰੀਜਨਲ, ਸਾਰਾ ਓਰੀਜਨਲ ਰੰਗ ਹੈ।
ਥੱਲੇ ਤੇ ਬਹੁਤ ਸਾਫ ਸੁਥਰਾ ਟਰੈਕਟਰ ਹੈ। ਪੰਪ ਪੰਪ, ਲਿਫਟ ਪੰਪ ਵਗੈਰਾ ਸਾਰਾ ਕੁਝ ਨਾਲ ਦਾ ਟਰੈਕਟਰ ਦਾ।
ਓਕੇ।
ਠੀਕ ਹੈ ਜੀ। ਲਓ ਜੀ, ਇਹਦਾ ਰੇਟ ਵੀਰੇ 2,90,000?
3 ਲੱਖ ਰੁਪਏ।
2,90,000 ਰੁਪਏ ਰੇਟ ਆ ਬਾਈ, ਇਹ ਚੋਂ ਮਾਣ ਤਾਣ ਹੋ ਜਾਊਗਾ। PB 71 number ਹੈ, ਸ਼੍ਰੀ ਚਮਕੌਰ ਸਾਹਿਬ ਦਾ। ਠੀਕ ਹੈ ਵੀਰੇ, ਓਕੇ ਆ।
ਅੱਛਾ ਜੀ, ਠੀਕ ਹੈ ਜੀ।
ਜੇ ਕੋਈ ਬਾਤ ਘੱਟ ਹੋਈ ਬਾਈ ਦੱਸ ਦੇ। ਠੀਕ ਹੈ।
ਤੇ ਕਰ ਲਓ, ਤਿੰਨ ਕਰ ਲਓ ਪੂਰਾ ਇਹਦਾ।
ਨਹੀਂ ਵੀਰੇ, 2,90,000 ਬੰਦੇ ਨੇ ਫਿਰ ਆ ਕੇ ਇਹ ਚੋਂ ਵੀ ਸੌਦਾ ਹੋਣਾ ਜੇ ਹੋਰ ਪੈਸੇ ਘਟਣੇ। ਮਾਣ ਤਾਂ ਥੋੜਾ ਵਧੀਆ ਕਰਨਗੇ ਬਾਈ, ਐਸੀ ਗੱਲ ਨਹੀਂ, ਬੰਦੇ ਵਧੀਆ ਇਹ।
ਜੇ ਤਿੰਨ ਕਹਿਣਾ ਤਾਂ।
ਤੇ ਬਾਈ ਵੀ ਬੰਦਾ ਬਹੁਤ ਵਧੀਆ, ਜਿਹੜਾ ਬਾਈ ਆ ਦੀਪਕ ਬਾਈ, ਉਹ ਵੀ ਬੰਦਾ ਪੂਰਾ ਵਧੀਆ।
ਹਾਂ,
ਜਿੰਨੀ ਵਾਰ ਵੀ ਟਰੈਕਟਰ ਦਵਾਇਆ ਬਾਈ ਨੇ ਕਦੇ ਆਪਣੀ ਗੱਲ ਮੋੜੀ ਨਹੀਂ ਹੈਗੀ। ਅੱਗੇ ਵੀਰੇ ਫੇਰ Farmtrac 45 ਆ ਗਿਆ। ਇਹ ਵੀਰੇ ਮਾਡਲ 9?
ਨੌ ਮਾਡਲ ਹੈ ਜੀ।
9 ਮਾਡਲ ਆ ਬਾਈ। ਮੁਰਲੇ ਟਾਇਰ ਅੱਧੇ ਕਾ, ਪਿਛਲੇ ਟਾਇਰ 35 40 ਕੁ ਪੈਸੇ ਆ, 30 35 ਪੈਸੇ। ਕੰਡੀਸ਼ਨ ਦਾ ਟਰੈਕਟਰ ਸਾਰੇ ਓਰੀਜਨਲ ਆ ਬਾਈ। ਸਟਾਰਟ ਕਰ ਦਿੰਦੇ ਇਹਨੂੰ ਵੀ। ਠੀਕ ਹੈ ਜੀ। ਲਓ ਜੀ ਬਾਈ, ਆਵਾਜ਼ ਵੂਜ ਇਹਦੀ ਵੀ ਬਹੁਤ ਸੋਹਣੀ ਆ ਟਰੈਕਟਰ ਦੀ। ਠੀਕ ਹੈ ਜੀ। ਪਿਛਲੇ ਟਾਇਰ ਬੇਸ਼ੱਕ ਥੋੜੇ ਜਿਹੇ ਘੱਟ ਹੈਗੇ ਆ, ਪਰ ਉੱਦਾਂ ਟਰੈਕਟਰ ਬਾਡੀ ਲਾਈਨ ਦਾ ਸਾਰਾ ਵਧੀਆ। ਪਿੱਛੋਂ ਵੀ ਰਿਮਾਂ ਰੁਮਾਂ ਦਾ ਰੰਗ ਬਹੁਤ ਘੈਂਟ ਪਿਆ ਟਰੈਕਟਰ ਦਾ। ਠੀਕ ਹੈ ਜੀ। ਤੇ ਪਿੱਛੋਂ ਵੀ ਟਰੈਕਟਰ ਵਧੀਆ, ਮਰਾੜ ਮਰੂੜ ਐਨ ਪੱਧਰੇ ਪੈ ਜਾਂਦੇ ਵੀਰੇ। ਪਿੱਛੋਂ ਦਿਖਾ ਦੇ ਮਾੜਾ ਜਿਹਾ ਆ ਕੇ ਭਾਈ ਬਣ ਕੇ, ਕੈਮਰਾ ਮਾਰ ਦੇ। ਬਾਕੀ ਟਰੈਕਟਰ ਬਾਈ ਸੋਹਣਾ ਹੈ ਪੂਰਾ। ਤੇ ਇੱਧਰ ਨੂੰ ਆ ਜਾਓ ਬਾਈ। ਮਾਸ਼ ਵੀਰੇ, ਇਹਦਾ ਮੁੱਲ ਕਿੰਨਾ ਕੁ ਰੱਖਿਆ ਹੁਣ ਜਾਇਜ਼ ਆ?
ਜਾਇਜ਼ ਆ ਬਾਈ, ਲੈਣੇ ਦੇਣੇ ਵਾਲੀ ਗੱਲ ਕਰੀਏ ਤਾਂ 2,35,000 ਰੁਪਏ ਰੱਖਿਆ ਇਹਦਾ।
235 ਮੁੱਲ ਬਾਈ, 235 ਮੁੱਲ ਰੱਖਿਆ, ਲੈਣੇ ਦੇਣ ਵਾਲਾ ਤਾਂ ਉਹੀ ਕਰੀ ਜਾਂਦਾ ਹੈ।
ਹਾਂ,
ਠੀਕ ਆ, ਇਹ ਚੋਂ ਵੀ ਤੁਹਾਡਾ ਮਾਣ ਤਾਣ ਵਧੀਆ ਹੋ ਜਾਊਗਾ। ਤੇ ਬਾਕੀ ਟਰੈਕਟਰ ਚੰਗਾ ਕੁੱਲ ਦੇ ਮਾਡਲ ਦੇ ਹਿਸਾਬ ਨਾਲ ਰੇਟ ਵੀ ਟਰੈਕਟਰ ਦਾ ਠੀਕ ਦੱਸਿਆ ਬਾਈ ਨੇ ਇਹਦਾ। ਠੀਕ ਹੈ। ਬਾਕੀ ਤੁਹਾਡਾ ਜੋ ਵੀ ਹੋਇਆ ਆਪਣੀ ਆ ਕੇ ਤਸੱਲੀ ਕਰ ਲਿਓ। ਸਟੀਅਰਿੰਗ ਸਟੂਰਿੰਗ ਦਾ ਬਾਈ ਬਹੁਤ ਵਧੀਆ। ਠੀਕ ਹੈ ਜੀ। ਤੇ ਟਰੈਕਟਰ ਹੈ ਵੀ ਓਰੀਜਨਲ ਹੈ ਸਾਰਾ। ਤੇ ਆਪਾਂ ਤੁਹਾਨੂੰ ਚਾਰ ਟਰੈਕਟਰ ਦਿਖਾਏ ਆ ਜੀ, 45, 2 ਆਪਣੇ 260, ਉਧਰ ਫੇਰ 45।
60 45।
ਠੀਕ ਹੈ ਜੀ। ਬਾਕੀ ਕੋਈ ਹੋਰ ਜਾਣਕਾਰੀ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਨਾ ਦੱਸੀ ਹੋਵੇ, ਤੁਸੀਂ ਵੀਰ ਤੋਂ ਲੈ ਸਕਦੇ ਫੋਨ ਤੇ। ਬਾਈ, ਬਾਈ ਦਾ ਨੰਬਰ ਬੋਲ ਦੇ।
ਬਾਈ ਦਾ ਜੀ 62304 44619।
ਹਾਂਜੀ। 62304 44619।
619।
ਠੀਕ ਹੈ ਜੀ, ਆਹ ਨੰਬਰ ਹੈ ਬਾਈ ਦਾ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਈ ਤਾਂ ਬਾਈ ਫੋਨ ਤੇ ਗੱਲਬਾਤ ਕਰ ਲਿਓ।
ਹਾਂਜੀ।
ਜਿਹੜਾ ਸੌਦਾ ਹੈ ਉਹ ਤੁਹਾਡਾ ਇੱਥੇ ਆ ਕੇ ਹੋਣਾ ਟਰੈਕਟਰ ਦਾ, ਆ ਕੇ ਦੇਖ ਕੇ ਬਾਈ ਆਪਣੀ ਪਹਿਲਾਂ ਤਸੱਲੀ ਕਰਿਓ, ਚਲਾ ਚਲੂ ਕੇ ਦੇਖਿਓ, ਫਿਰ ਤੁਹਾਡਾ ਮੌਕੇ ਤੇ ਸੌਦਾ ਕਰਾ ਦਾਂਗੇ, ਠੀਕ ਹੈ ਜੀ। ਬਾਈ ਜਿਹੜਾ ਕੋਈ ਆ ਗਿਆ ਸਪੈਸ਼ਲ ਵੀਡੀਓ ਦੇਖ ਕੇ, ਉਹਦਾ ਵਧੀਆ ਮਾਨਤਾਨ ਕਰ।
ਵਧੀਆ ਮਾਨਤਾਨ ਕਰਦੇ, ਕਦੇ ਕੰਪਲੇਂਟ ਦਾ ਮੌਕਾ ਦਿੱਤਾ ਹੀ ਨਹੀਂ ਅਸੀਂ।
ਠੀਕ ਹੈ ਜੀ। ਤੇ ਆ ਗਿਆ ਵੀਰ, ਇੱਕ ਮਿੰਟ ਆ ਗਿਆ। ਤੇ ਬਾਕੀ ਜੇ ਕਿਸੇ ਵੀਰ ਨੇ ਇਹਨਾਂ ਨੂੰ ਵਿੱਚ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੋਇਆ, ਇਹਨਾਂ ਨੇ ਬਾਈ ਜੈਸਾ ਨਾ ਕੱਟਿਆ ਤਾਂ ਅਸੀਂ ਬੈਠੇ ਆ ਬਾਈ, ਠੀਕ ਆ, ਅਸੀਂ ਤੁਹਾਡਾ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਠੀਕ ਹੈ ਵੀਰੇ?
ਠੀਕ ਹੈ ਜੀ।
ਪੁਰਾਣਾ ਟਰੈਕਟਰ ਸਾਨੂੰ ਕਟਾ ਲਿਓ, ਤੁਸੀਂ ਨਹੀਂ ਕੱਟਣਾ ਹੋਇਆ।
ਠੀਕ ਹੈ ਜੀ।
ਤੁਸੀਂ ਕੱਟਣਾ ਤੁਸੀਂ ਕੱਟ ਲਿਓ, ਠੀਕ ਹੈ ਵੀਰੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕਿਉਂਕਿ ਬਾਈ ਸਾਡੇ ਨਾਲ ਤਾਂ ਹੁੰਦਾ ਰਹਿੰਦਾ, ਪੁਰਾਣੇ ਟਰੈਕਟਰ ਵਿੱਚ ਵੀ ਪੁਰਾਣਾ ਟਰੈਕਟਰ ਕੱਟਿਆ ਜਾਂਦਾ, ਕਿਉਂਕਿ ਕੋਈ ਵੀ ਜ਼ਿਮੀਂਦਾਰ ਆ ਚਾਹੇ ਛੋਟਾ ਬੜਾ, ਉਹਦੇ ਕੋਲ ਵਿੱਚ ਪਹਿਲਾਂ ਟਰੈਕਟਰ ਹੁੰਦਾ ਹੀ ਆ ਕੋਈ ਨਾ ਕੋਈ, ਠੀਕ ਆ।
ਹਾਂਜੀ।
ਤੇ ਬਾਕੀ ਵੀ ਇਹਨਾਂ ਕੋਲ ਬਾਈ ਨਵਿਆਂ ਦੀ ਵੀ ਏਜੰਸੀ ਆ, ਕਿਸੇ ਨੇ Farmtrac ਨਵਾਂ ਲੈਣਾ ਹੁੰਦਾ ਤਾਂ ਵੀ ਬਾਈ ਇਹਨਾਂ ਨਾਲ ਕਰ ਲਿਆ ਕਰੋ ਸੰਪਰਕ।
ਨਵੇਂ
ਰੋਪੜ ਏਰੀਆ, ਰੋਪੜ ਚਮਕੌਰ ਸਾਹਿਬ ਹਨਾ ਇੱਧਰ?
ਸਭ। ਹਾਂਜੀ, ਰੋਪੜ, ਨੰਗਲ, ਅਨੰਦਪੁਰ ਸਾਹਿਬ, ਨੰਗਲ, ਨਾਲਾਗੜ੍ਹ, ਸਾਰਾ ਕੁਝ ਸਾਡੇ ਕੋਲ ਹੈ ਇੱਧਰ ਏਰੀਆ ਸਾਡੇ ਕੋਲ।
ਠੀਕ ਆ ਬਾਈ, ਇੱਧਰ ਸਾਰਾ ਏਰੀਆ ਜਾਣੀ ਕਿ ਇਹਨਾਂ ਕੋਲੇ ਆ। ਲੋਕੇਸ਼ਨ ਰੋਪੜ ਦੀ ਦਾਣਾ ਮੰਡੀ ਬਾਈ, ਸਾਰੀਆਂ ਏਜੰਸੀਆਂ ਦੇ ਆਪਣਾ ਮੇਨ ਫਰੰਟ ਆ, ਉਰੇ ਮੇਨ ਰੋਡ ਤੇ ਟਰੈਕਟਰ ਖੜੇ ਦਿਖ ਜਾਂਦੇ ਆ, ਠੀਕ ਹੈ ਜੀ। ਉਰੇ ਆ ਕੇ ਤੁਸੀਂ ਦੇਖ ਸਕਦੇ ਆ, ਸਵੇਰੇ 9 ਤੇ ਲੈ ਕੇ ਸ਼ਾਮ ਦੇ 5 5:30 ਵਜੇ ਤੱਕ ਏਜੰਸੀਆਂ ਖੁੱਲ੍ਹੀਆਂ ਹੁੰਦੀਆਂ, ਠੀਕ ਹੈ ਜੀ।
ਸ਼ਾਮ ਨੂੰ 5:30 ਵਜੇ ਤੱਕ।
ਤੇ ਹੋਰ ਜਾਣਕਾਰੀ ਫੋਨ ਤੇ ਲੈ ਲਿਓ ਬਸ ਵੀਰੇ।
ਹਾਂਜੀ।
ਬਾਕੀ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਤੇ ਇੰਸਟਾਗ੍ਰਾਮ ਤੇ YouTube ਤੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਸਾਰੇ ਵੀਰਾਂ ਦਾ ਧੰਨਵਾਦ।
ਧੰਨਵਾਦ।